ਅੱਜ ਹਲਕਾ ਪੱਛਮੀ ਵਿਧਾਨ ਸਭਾ ਦੇ ਰਾਹੀਂ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਅੱਜ ਅਸੀਂ ਇੱਥੇ ਪਹੁੰਚੇ ਹਾਂ। ਅੱਜ ਦਾ ਮੁੱਖ ਮਕਸਦ ਵਾਲਮੀਕੀ ਮਜ੍ਹਬੀ ਸਿੱਖਾਂ ਦੇ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣਾ, ਐਜੂਕੇਸ਼ਨ ਤੇ ਨੌਕਰੀਆਂ ਦੀ ਤਰੱਕੀ ਤੇ ਔਰ ਨੌਕਰੀਆਂ ਦੇ ਵਿੱਚ ਬਹਾਲੀ ਲਈ ਜਿਹੜੇ ਬੱਚੇ ਸਾਡੇ ਪੈਸੇ ਕਾਰਨ ਯੂਨੀਵਰਸਿਟੀਆਂ 'ਚ ਉੱਚ ਵਿੱਦਿਆ ਨੂੰ ਪ੍ਰਾਪਤ ਨਹੀਂ ਕਰ ਸਕਦੇ, ਉਹਨਾਂ ਨੂੰ ਇਸ ਦਾ ਬਹੁਤ ਵੱਡਾ ਲਾਭ ਮਿਲ ਸਕਦਾ। ਜਿਹੜੇ ਸਾਡੇ ਵੀਰ ਕਿਸੇ ਵੀ ਡਿਪਾਰਟਮੈਂਟ 'ਚ ਨੌਕਰੀ ਕਰਦੇ ਆ, ਉਹਨਾਂ ਨੂੰ ਇਹਦੇ ਵਿੱਚ ਬਹੁਤ ਜਲਦੀ ਤਰੱਕੀ ਪ੍ਰਾਪਤ ਹੋ ਸਕਦੀ ਆ।
ਸੋ ਇਹਨਾਂ ਵੱਲੋਂ ਸਾਨੂੰ ਮੰਗ ਪੱਤਰ ਦਿੱਤਾ ਗਿਆ ਹੈ। ਅਸੀਂ ਸਰਕਾਰ ਪੰਜਾਬ ਅ, ਆਪਣਾ ਮੁੱਖ ਮੰਤਰੀ ਸਾਹਿਬ ਦੇ ਆਫਿਸ ਭੇਜਣਾ ਹੈ ਕਿ ਜਿਹੜਾ ਸਾਢੇ ਬਾਰਾਂ ਫੀਸਦੀ ਰਾਖਵਾਂਕਰਨ ਜੋ ਵਾਲਮੀਕੀ ਸਮਾਜ ਲਈ ਮਜਬੀ ਸਿੱਖਾਂ ਦੇ ਅ, ਤਹਿਤ ਅ, ਸੁਪਰੀਮ ਕੋਰਟ ਦੇ ਜੋ ਆਰਡਰਸ ਹੈ, ਉਹਦੀ ਇੰਪਲੀਮੈਂਟੇਸ਼ਨ ਲਈ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਹੈ।
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਜੋ ਪੂਰੇ ਪੰਜਾਬ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਨੇ ਵਾਲਮੀਕੀ ਮਜ੍ਹਬੀ ਸਿੱਖਾਂ ਦੇ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣ ਲਈ ਪੂਰੇ ਪੰਜਾਬ 'ਚ ਵਿਧਾਨ ਸਭਾ ਵਾਈਜ਼ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜੇ ਜਾ ਰਹੇ ਆ, ਜਿਸ ਦੀ ਲੜੀ ਵਜੋਂ ਅੱਜ ਹਲਕਾ ਪੱਛਮੀ ਵਿਧਾਨ ਸਭਾ ਦੇ ਰਾਹੀਂ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਮੰਗਾਂ ਕੀ ਤੁਹਾਡੀਆਂ?
ਅੱਜ ਦਾ ਮੁੱਖ ਮਕਸਦ ਵਾਲਮੀਕੀ ਮਜ੍ਹਬੀ ਸਿੱਖਾਂ ਦੇ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣਾ, ਐਜੂਕੇਸ਼ਨ ਤੇ ਨੌਕਰੀਆਂ ਦੀ ਤਰੱਕੀ ਤੇ ਔਰ ਨੌਕਰੀਆਂ ਦੇ ਵਿੱਚ ਬਹਾਲੀ ਲਈ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣ ਦਾ ਮੁੱਖ ਮਕਸਦ ਹੈ। ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲਾਗੂ ਕਰਾਉਣ ਦੇ ਨਾਲ ਵਾਲਮੀਕੀ ਮਜ੍ਹਬੀ ਸਿੱਖਾਂ ਨੂੰ ਬਹੁਤ ਸਾਰੀਆਂ ਨੌਕਰੀਆਂ ਪ੍ਰਾਪਤ ਹੋਣੀਆਂ। ਜਿਹੜੇ ਬੱਚੇ ਸਾਡੇ ਪੈਸੇ ਕਾਰਨ ਯੂਨੀਵਰਸਿਟੀਆਂ 'ਚ ਉੱਚ ਵਿੱਦਿਆ ਨੂੰ ਪ੍ਰਾਪਤ ਨਹੀਂ ਕਰ ਸਕਦੇ, ਉਹਨਾਂ ਨੂੰ ਇਸ ਦਾ ਬਹੁਤ ਵੱਡਾ ਲਾਭ ਮਿਲ ਸਕਦਾ। ਜਿਹੜੇ ਸਾਡੇ ਵੀਰ ਕਿਸੇ ਵੀ ਡਿਪਾਰਟਮੈਂਟ 'ਚ ਨੌਕਰੀ ਕਰਦੇ ਆ, ਉਹਨਾਂ ਨੂੰ ਇਹਦੇ ਵਿੱਚ ਬਹੁਤ ਜਲਦੀ ਤਰੱਕੀ ਪ੍ਰਾਪਤ ਹੋ ਸਕਦੀ ਆ। ਇਹਦਾ ਲਾਭ ਵਾਲਮੀਕੀ ਮਜ੍ਹਬੀ ਸਿੱਖਾਂ ਨੂੰ ਬਹੁਤ ਵੱਡੀ ਤਾਦਾਦ 'ਚ ਮਿਲ ਸਕਦਾ।
ਹੁਣ ਤੱਕ ਕਿੰਨਵਾਂ ਮੰਗ ਪੱਤਰ ਦੇ ਚੁੱਕੇ ਹੋ ਤੁਸੀਂ ਹੁਣ ਤੱਕ?
ਅੱਜ ਅਸੀਂ ਪਚਵੰਜਵਾਂ ਵਿਧਾਨ ਸਭਾ ਦਾ ਮੰਗ ਪੱਤਰ ਦੇ ਚੁੱਕੇ ਹਾਂ। ਅੱਜ ਚਾਰ ਵਿਧਾਨ ਸਭਾ ਦਾ ਦੇਣ ਜਾ ਰਹੇ ਹਾਂ। ਅੰਮ੍ਰਿਤਸਰ ਪੱਛਮੀ ਹਲਕੇ ਤੋਂ, ਫਤਿਹਗੜ੍ਹ ਚੂੜੀਆਂ ਤੋਂ, ਦਸੂਹਾ ਅਤੇ ਮੁਕੇਰੀਆਂ ਦੇ ਵਿੱਚ ਅੱਜ ਦਿੱਤਾ ਜਾ ਰਿਹਾ ਹੈ।
ਕਦੇ ਸੋਚਿਆ ਨਹੀਂ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਜਾਵੇ, ਮੀਟਿੰਗ ਕੀਤੀ ਜਾਵੇ ਉਹਨਾਂ ਨਾਲ, ਤੁਹਾਡੀ ਮੁਲਾਕਾਤ ਨਹੀਂ ਹੋਈ?
ਪਚਵੰਜਾ ਵਿਧਾਨ ਸਭਾ ਦੇ ਵਿੱਚੋਂ ਮੰਗ ਪੱਤਰ ਦਿੱਤੇ ਜਾ ਚੁੱਕੇ ਹੋਣ, ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੁੰਭਕਰਨ ਦੀ ਨੀਂਦ ਤੋਂ ਜਾਗਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਮੁੱਖ ਮੰਤਰੀ ਸਾਹਿਬ ਦੇ ਦਿਮਾਗ 'ਚ ਭੁਲੇਖਾ ਆ ਵੀ ਇਹ ਲੋਕ ਏਦਾਂ ਥੱਕ ਹਾਰ ਕੇ ਬੈਠ ਜਾਣਗੇ, ਆਪਣੇ ਹੱਕਾਂ ਨੂੰ ਪ੍ਰਾਪਤ ਕਰਨ ਲਈ ਅੱਗੇ ਲੜਨ ਨਹੀਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹ ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ। ਇਸ ਤੋਂ ਬਾਅਦ ਜ਼ਿਲ੍ਹਿਆਂ ਵਾਈਜ਼ ਡੀਸੀ ਸਾਹਿਬ ਰਾਹੀਂ ਤੁਹਾਨੂੰ ਮੰਗ ਪੱਤਰ ਭੇਜੇ ਜਾਣਗੇ। ਜੇਕਰ ਤੁਸੀਂ ਫਿਰ ਵੀ ਨਹੀਂ ਜਾਗਦੇ ਤੇ ਅਗਲਾ ਸਟੈਪ ਪੰਜਾਬ ਦੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦਾ ਕੀਤਾ ਜਾਊਗਾ।
ਪੰਜਾਬ ਸਰਕਾਰ ਵੱਲੋਂ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਰਿਹਾ ਵਾ। ਕੀ ਲੱਗਦਾ ਕਿ ਨਸ਼ਾ ਮੁਕਤ ਹੋ ਪਾਏਗਾ ਪੰਜਾਬ?
ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੀ ਦੇ ਨਾਲ ਆ। ਜੇਕਰ ਉਹਨਾਂ ਪੰਜਾਬ ਦੇ ਵਿੱਚੋਂ ਨਸ਼ਿਆਂ ਵਿਰੁੱਧ ਜੰਗ ਸ਼ੁਰੂ ਕੀਤੀ ਆ, ਅਸੀਂ ਸ਼ਲਾਘਾਯੋਗ ਕਦਮ ਦੀ ਪਹਿ ਉਹਨਾਂ ਦਾ ਆਦਰ ਕਰਦੇ ਆ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਵੀ ਇਹ ਜਿਹੜੀ ਯਾਦ ਤਿੰਨਾਂ ਸਾਲਾਂ ਬਾਅਦ ਆਈ ਆ, ਇਹ ਤਿੰਨ ਸਾਲ ਪਹਿਲੋਂ ਆ ਜਾਣੀ ਚਾਹੀਦੀ। ਪਰ ਮੁੱਖ ਮੰਤਰੀ ਸਾਹਿਬ, ਵੱਡੇ ਵੱਡੇ ਮਗਰਮੱਛਾਂ ਨੂੰ ਫੜਨ ਦੀ ਕੋਸ਼ਿਸ਼ ਕਰੋ, ਨਿੱਕੀਆਂ ਮੱਛੀਆਂ ਫੜਨ ਦੇ ਨਾਲ ਪੰਜਾਬ ਚੋਂ ਨਸ਼ਾ ਨਹੀਂ ਖਤਮ ਹੋਣਾ। ਵੱਡੇ ਮਗਰਮੱਛ ਫੜ ਕੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕਦਾ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਵੱਡੇ ਮਗਰਮੱਛਾਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ 'ਚ ਸੁੱਟੋ, ਜੇਕਰ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ।
ਇਹ ਜੀ ਸਾਡੇ ਕੋਲ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਨੇ ਕੰਵਲਜੀਤ ਸਿੰਘ ਜੀ। ਸੋ ਇਹਨਾਂ ਵੱਲੋਂ ਸਾਨੂੰ ਮੰਗ ਪੱਤਰ ਦਿੱਤਾ ਗਿਆ ਹੈ। ਅਸੀਂ ਸਰਕਾਰ ਪੰਜਾਬ ਅ, ਆਪਣਾ ਮੁੱਖ ਮੰਤਰੀ ਸਾਹਿਬ ਦੇ ਆਫਿਸ ਭੇਜਣਾ ਹੈ ਕਿ ਜਿਹੜਾ ਸਾਢੇ ਬਾਰਾਂ ਫੀਸਦੀ ਰਾਖਵਾਂ ਅ, ਕਰਨ ਜੋ ਵਾਲਮੀਕੀ ਸਮਾਜ ਲਈ ਮਜ੍ਹਬੀ ਸਿੱਖਾਂ ਦੇ ਅ, ਤਹਿਤ ਅ, ਸੁਪਰੀਮ ਕੋਰਟ ਦੇ ਜੋ ਆਰਡਰਸ ਹੈ, ਉਹਦੀ ਇੰਪਲੀਮੈਂਟੇਸ਼ਨ ਲਈ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਹੈ। ਅਸੀਂ ਜੀ ਇਹ ਆਪਣਾ ਸਰਕਾਰ ਨੂੰ ਮੰਗ ਪੱਤਰ ਭੇਜਣ ਲੱਗੇ ਤਾਂ ਕਿ ਇੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। Thank you.